We want justice. We want justice. We want justice. We want justice. Market Welfare Association ਏਕਤਾ ਜਿੰਦਾਬਾਦ। ਮਾਰਕੀਟ ਵੈਲਫੇਅਰ ਐਸੋਸੀਏਸ਼ਨ ਏਕਤਾ ਜਿੰਦਾਬਾਦ।
jamukashmir ਦੇ ਪਹਿਲਗਾਮ 'ਚ ਸੈਲਾਨੀਆਂ ਉੱਪਰ ਹੋਏ ਅੱਤਵਾਦੀ ਹਮਲੇ ਵਿੱਚ ਮਾਰੇ ਗਏ ਨਿਰਦੋਸ਼ ਸੈਲਾਨੀਆਂ ਨੂੰ ਸ਼ਰਧਾਂਜਲੀ ਦੇਣ ਲਈ ਅੱਜ ਪਟਿਆਲਾ ਬਡੂੰਗਰ ਵਿਖੇ ਮਾਰਕੀਟ ਵੈਲਫੇਅਰ ਐਸੋਸੀਏਸ਼ਨ ਬਡੂੰਗਰ ਦੇ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਬੰਦ ਕਰਕੇ ਇੱਕ ਰੋਸ ਮਾਰਚ ਕੱਢਿਆ ਗਿਆ। ਇਸ ਮੌਕੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਮਾਰਕੀਟ ਵੈਲਫੇਅਰ ਐਸੋਸੀਏਸ਼ਨ ਬਡੂੰਗਰ ਦੇ ਪ੍ਰਧਾਨ ਹਰਪ੍ਰੀਤ ਸਿੰਘ ਪ੍ਰੀਤ ਨੇ ਕਿਹਾ ਕਿ ਅੱਜ ਦੁਕਾਨਦਾਰ ਆਪਣੀਆਂ ਦੁਕਾਨਾਂ ਬੰਦ ਕਰਕੇ ਇਹ ਰੋਸ ਮਾਰਚ ਕਰ ਰਹੇ ਹਨ ਅਤੇ ਸਰਕਾਰ ਤੋਂ ਇਨਸਾਫ ਦੀ ਮੰਗ ਕਰ ਰਹੇ ਹਨ। ਉਹਨਾਂ ਅੱਤਵਾਦੀਆਂ ਹਮਲੇ ਦੀ ਸਖਤ ਨਿੰਦਾ ਕਰਦਿਆਂ ਕਿਹਾ ਕਿ ਅੱਤਵਾਦੀ ਹਮਲਾ ਬੇਹੱਦ ਸ਼ਰਮਨਾਕ ਅਤੇ ਨਿੰਦਣਯੋਗ ਹੈ, ਜੋ ਨਿਹੱਥੇ ਅਤੇ ਮਾਸੂਮਾਂ ਨੂੰ ਨਿਸ਼ਾਨਾ ਬਣਾ ਕੇ ਮਨੁੱਖਤਾ ਤੇ ਹਮਲਾ ਕੀਤਾ ਹੈ। ਉਹਨਾਂ ਕਿਹਾ ਕਿ ਇਸ ਦੁੱਖ ਦੀ ਘੜੀ ਵਿੱਚ ਪੂਰਾ ਦੇਸ਼ ਇਕਜੁੱਟ ਹੈ। ਪੀੜਤ ਪਰਿਵਾਰ ਨਾਲ ਸਾਡੀ ਸੰਵੇਦਨਾ ਹੈ। ਅਸੀਂ ਅੱਤਵਾਦ ਦੇ ਹਰ ਰੂਪ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਉਹਨਾਂ ਕਿਹਾ ਕਿ ਅੱਜ ਦੀ ਇਸ ਰੋਸ ਰੈਲੀ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਵੱਲੋਂ ਇਹ ਸਾਂਝੀ ਰੋਸ ਰੈਲੀ ਕੱਢੀ ਗਈ।
ਦੇਖੋ ਜੀ, ਅੱਜ ਦਾ ਜਿਹੜਾ ਇਕੱਠ ਹੋਇਆ ਜੀ, ਇਹ ਮਾਰਕੀਟ ਵੈਲਫੇਅਰ ਐਸੋਸੀਏਸ਼ਨ ਬਡੂੰਗਰ ਪਟਿਆਲਾ ਦਾ ਇਕੱਠ ਹੈ ਜੀ। ਇਹ ਜਿਹੜਾ ਪਹਿਲਗਾਮ ਦੇ ਵਿੱਚ ਮਨੁੱਖਤਾ ਦਾ ਘਾਣ ਹੋਇਆ, ਜਿਹਦੇ 'ਚ ਨਿਰਦੋਸ਼ਾਂ ਨੂੰ ਚੁਣ ਚੁਣ ਕੇ ਮਾਰਿਆ ਜੀ ਆਤੰਕਵਾਦੀਆਂ ਨੇ, ਇਹ ਉਹਨਾਂ ਨੂੰ shradhanjali ਦੇਣ ਲਈ ਤੇ ਮਨੁੱਖਤਾ ਦੇ ਘਾਣ ਦੇ ਖਿਲਾਫ ਅੱਜ ਇੱਕ ਆਵਾਜ਼ 'ਚ ਸਾਰੀ ਮਾਰਕੀਟ ਦੇ ਦੁਕਾਨਦਾਰ ਵੀਰ, ਜਿਵੇਂ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਸਾਰੇ ਅਸੀਂ ਖੜੇ ਹਾਂ ਤੇ ਇੱਕ ਏਕਤਾ ਦਾ ਸਬੂਤ ਦੇ ਕੇ ਤੇ ਉਹਨਾਂ ਵਿਚਾਰੇ ਸ਼ਹੀਦਾਂ ਨੂੰ shradhanjali ਦੇਣ ਲਈ ਖੜੇ ਹੋਏ ਹਾਂ। ਸਾਡਾ ਸਾਰਿਆਂ ਦਾ ਮਕਸਦ ਇਹੀ ਹੈ ਵੀ ਜਿਹੜਾ ਵੀ ਇਹ ਮਨੁੱਖਤਾ ਦਾ ਘਾਣ, ਮਨੁੱਖਤਾ ਦੀ ਹੋਂਦ ਨੂੰ ਖਤਰਾ ਕਰਨ ਲਈ ਇਹ ਚੀਜ਼ਾਂ ਜਿਹੜੀਆਂ ਉਤਪੰਨ ਹੋ ਰਹੀਆਂ, ਮਾਰਕੀਟ ਵੈਲਫੇਅਰ ਐਸੋਸੀਏਸ਼ਨ ਇਹਦੀ ਪੂਰੀ ਪੁਰਜੋਰ ਨਿਖੇਧੀ ਕਰਦੀ ਹੈ। ਕਦੀ ਇਹਨੂੰ ਚੀਜ਼ ਨੂੰ ਜਿਹੜੀ ਮਾਨਵਤਾ ਦਾ ਘਾਣ ਕਰਦੀ ਹੈ, ਇਹਨੂੰ ਕਦੀ ਇਹਨੂੰ ਅਸੀਂ ਸਾਰੀ ਮਾਰਕੀਟ ਵੈਲਫੇਅਰ ਐਸੋਸੀਏਸ਼ਨ ਹਮਾਇਤ ਨਹੀਂ ਕਰਾਂਗੇ। ਇਹਦੇ ਖਿਲਾਫ ਡਟ ਕੇ ਖੜਾਂਗੇ, ਏਕਤਾ ਦਾ ਸਬੂਤ ਦਾਂਗੇ। ਏਕਤਾ ਦਾ ਸਬੂਤ ਦਾਂਗੇ ਤਾਂ ਹੀ ਸਾਡਾ ਕੋਈ ਸਮਾਜ ਦੀ ਏਕਤਾ ਭਰਪੂਰ ਸਿਰਜਣਾ ਹੋ ਸਕਦੀ ਹੈ। ਤੇ ਇਹ ਜੀਆਂ ਜਿਹੜੀਆਂ ਇਹ ਮਾਨਵਤਾ ਨੂੰ ਘਾਣ ਕਰਨ ਵਾਲੀਆਂ ਜਿਹੜੀਆਂ ਇਹ ਹਰਕਤਾਂ ਹੈ, ਇਹਨਾਂ ਦੀ ਕੋਈ ਵੀ ਥਾਂ ਸਾਡੇ ਹਿੰਦੁਸਤਾਨ 'ਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਨਹੀਂ ਹੋਣੀ ਚਾਹੀਦੀ। ਇਸ ਲਈ ਅੱਜ ਮਾਰਕੀਟ ਵੈਲਫੇਅਰ ਐਸੋਸੀਏਸ਼ਨ ਬਡੂੰਗਰ ਸਾਰੀ ਇਸ ਮਾਮਲੇ ਲਈ ਇਕੱਠੀ ਹੋਈ ਹੈ।
ਦੇਖਿਆ ਗਿਆ ਕਿ ਤੁਸੀਂ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਧਰਮਾਂ ਦੇ ਲੋਕ ਨੇ ਜੋ ਤੁਹਾਡੇ ਨਾਲ ਖੜੇ ਨੇ।
ਤੇ ਇਹ ਮਾਰਕੀਟ ਐਸੋਸੀਏਸ਼ਨ ਵੱਲੋਂ ਹੀ ਸਾਰੇ ਆਏ ਹੋਏ ਨੇ?
ਬਿਲਕੁਲ ਜੀ, ਇਹ ਸਾਰੇ ਇੱਕ ਆਵਾਜ਼ ਦੇ ਉੱਤੇ ਸਾਰੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਮੇਰੇ ਵੀਰ ਮਾਨਵਤਾ ਦਾ ਸੰਦੇਸ਼ ਦੇਣ ਦੇ ਲਈ ਆਪਣੀਆਂ ਦੁਕਾਨਾਂ ਦੇ ਸ਼ਟਰ ਸੁੱਟ ਕੇ 2 ਘੰਟੇ ਦੀ ਜਿਹੜੀ ਬੰਦ ਦੀ ਕਾਲ ਹੈ ਮਾਰਕੀਟ ਵੈਲਫੇਅਰ ਐਸੋਸੀਏਸ਼ਨ ਕਮੇਟੀ ਵੱਲੋਂ, ਇੱਕ ਆਵਾਜ਼ ਦੇ ਉੱਤੇ ਇਹ ਆਏ ਨੇ ਜੀ। ਸਾਰੇ ਇਹੀ ਸੁਨੇਹਾ ਦੇਣ ਵੀ ਇਹ ਜਿਹਾ ਘਾਣ ਅੱਗੇ ਤੋਂ ਨਹੀਂ ਹੋਣਾ ਚਾਹੀਦਾ ਕਿ ਸਭ ਅਸੀਂ ਇਨਸਾਨ ਹਿੰਦੁਸਤਾਨੀ ਹਾਂ, ਇੰਡੀਅਨ ਹਾਂ, ਭਾਰਤੀ ਹਾਂ, ਇੱਕ ਹਾਂ ਤੇ ਵਪਾਰੀ ਹਾਂ, ਤੇ ਇਹ ਜਿਹਾ ਕੋਈ ਵੀ ਨੁਕਸਾਨ ਕਿਸੇ ਮਾਨਵਤਾ ਦੀ ਜ਼ਿੰਦਗੀ ਦਾ ਨਹੀਂ ਹੋਣਾ ਚਾਹੀਦਾ।